ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਧਰ ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦੇ ਲਈ ਪਰੋਲ ਮਿਲੀ, ਉਧਰ ਦੂਜੇ ਪਾਸੇ ਹੀ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਬਿਆਨ ਆਂਦਾ ਏ ਕਿ ਜਿਨ੍ਹਾਂ ਨੇ ਸੰਗੀਨ ਜੁਰਮ ਕੀਤੇ ਨੇ, ਉਹਨਾਂ ਨੂੰ ਕੋਈ ਵੀ ਪਰੋਲ ਨਹੀਂ ਦਿੱਤੀ ਜਾਣੀ ਚਾਹੀਦੀ, ਭਾਵੇਂ ਕੋਈ ਜਿੱਤਿਆ ਹੋਵੇ, ਭਾਵੇਂ ਕੋਈ ਹਾਰਿਆ ਹੋਵੇ। ਪਾਰਟੀ ਬਦਲਣ ਤੋਂ ਬਾਅਦ ਜਾਖੜ ਸਾਹਿਬ ਸ਼ਾਇਦ ਭੁੱਲ ਗਏ ਨੇ, ਪਰ ਮੈਂ ਚੇਤਾ ਦਵਾ ਦਿੰਦਾ ਹਾਂ ਕਿ ਇਹਨਾਂ ਦੇ ਜਿੱਤੇ ਹੋਏ ਭਾਜਪਾ ਦੇ 240 ਸਾਂਸਦਾਂ ਦੇ ਵਿੱਚੋਂ 94 ਦੇ ਉੱਤੇ ਕ੍ਰਿਮੀਨਲ ਚਾਰਜਿਸ ਚੱਲਦੇ ਪਏ ਨੇ ਤੇ ਉਹਨਾਂ ਦੇ ਵਿੱਚੋਂ 20% ਸਾਂਸਦਾਂ ਦੇ ਉੱਤੇ ਸੰਗੀਨ ਜੁਰਮ ਦੇ ਕੇਸ ਚੱਲਦੇ ਪਏ ਨੇ, ਜਿਨ੍ਹਾਂ ਦੇ ਵਿੱਚ ਰੇਪ ਤੇ ਮਰਡਰ ਵੀ ਸ਼ਾਮਿਲ ਨੇ। ਠੀਕ ਹੈ ਜਾਖੜ ਸਾਹਿਬ, ਤੁਹਾਨੂੰ ਅਪਰਾਧ ਲੱਗਦਾ ਤੇ ਅਪਰਾਧ ਹੀ ਸਹੀ, ਪਰ ਆਪਾਂ ਚਲੋ ਘਰੋਂ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ। ਤੇ ਜਿਹੜੇ ਆਪਣੇ 94 ਸਾਂਸਦ ਨੇ ਜਿਨ੍ਹਾਂ ਦੇ ਖਿਲਾਫ ਸੰਗੀਨ ਜੁਰਮ ਦੇ ਕੇਸ ਚੱਲਦੇ ਪਏ ਨੇ, ਸਭ ਤੋਂ ਪਹਿਲਾਂ ਆਪਾਂ ਉਹਨਾਂ ਦੇ ਉੱਤੇ ਕਾਰਵਾਈ ਕਰਕੇ, ਕਿਉਂਕਿ ਘਰੋਂ ਗੱਲ ਸ਼ੁਰੂ ਕਰਨੀ ਚਾਹੀਦੀ ਹੈ, ਤੇ ਉਹਨਾਂ ਤੇ ਆਪਾਂ ਕਾਰਵਾਈ ਕਰਕੇ ਤੇ ਮੰਗ ਕਰੀਏ ਕਿ ਉਹਨਾਂ 94 ਨੂੰ ਸੰਸਦ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਤੁਸੀਂ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠੇ ਹੋ, ਇਹ ਡਬਲ ਸਟੈਂਡਰਡ ਵਾਲੀ ਗੇਮ ਆਪ ਜੀ ਨੂੰ ਜਚਦੀ ਨਹੀਂ। ਜਾਂ ਤਾਂ ਸਾਰਿਆਂ ਦੇ ਲਈ ਨਿਆਂ ਵਿਧਾਨ ਇੱਕ ਹੋਵੇ, ਸਾਰਿਆਂ ਦੇ ਲਈ ਸਟੇਟਮੈਂਟ ਇੱਕ ਹੋਵੇ, ਸਾਰਿਆਂ ਦੇ ਲਈ ਜਾਖੜ ਸਾਹਿਬ ਜਿਹੜਾ ਇਹ ਸੰਵਿਧਾਨ ਉਹ ਵੀ ਇੱਕ ਹੋਵੇ। ਤਾਂ ਫਿਰ ਜਾਖੜ ਸਾਹਿਬ, ਆਪਣੀ ਸਟੇਟਮੈਂਟ ਦੇ ਵਿੱਚ ਇਹ ਵੀ ਗੱਲ ਕਲੀਅਰ ਕਰ ਦਿਓ ਕਿ ਇੱਕ ਕਮਿਊਨਿਟੀ ਦੇ ਲਈ ਸੰਵਿਧਾਨ ਵੱਖਰਾ ਹੈ ਤੇ ਦੂਜੀ ਕਮਿਊਨਿਟੀ ਦੇ ਲਈ ਵੱਖਰਾ ਹੈ। ਆਪਣੇ ਤਾਂ ਕਈ ਮੈਂਬਰ ਪਾਰਲੀਮੈਂਟਾਂ ਨੇ ਜਾਖੜ ਸਾਹਿਬ ਰਿਕਾਰਡ ਤੱਕ ਤੋੜ ਦਿੱਤੇ, ਇੰਨੇ ਕ੍ਰਿਮੀਨਲ ਚਾਰਜਿਸ ਉਹਨਾਂ ਦੇ ਉੱਤੇ ਅੱਜ ਲੱਗੇ ਹੋਏ ਨੇ। ਜੇ ਜਾਖੜ ਸਾਹਿਬ ਉਹ ਲੋਕ ਬਾਹਰ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਕਿਉਂ ਨਾ ਆਵੇ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।